ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਐਂਡ welcome ਕਰਦੇ ਹਾਂ Jass salina vlog channel ਤੇ। ਕਾਫੀ ਦਿਨ ਹੋ ਗਏ ਤੁਹਾਡੇ ਲਈ ਵਲੌਗ ਨਹੀਂ ਆਇਆ ਸੀ ਤੇ ਅੱਜ ਛੋਟਾ ਜਿਹਾ ਵਲੌਗ ਤੁਹਾਡੇ ਲਈ ਟਾਈਮ ਕੱਢ ਕੇ ਬਣਾਉਣ ਲੱਗੇ ਆ ਤੇ ਕੰਟੀਨਿਊ ਕਰਿਓ ਵਲੌਗ ਨੂੰ, ਠੀਕ ਆ। ਤੇ ਪਹਿਲਾਂ ਪ੍ਰੀਤੋ ਨੂੰ ਬੁਲਾਉਣੇ ਤੁਹਾਨੂੰ, ਕਾਫੀ ਦਿਨ ਹੋ ਗਏ ਤੁਸੀਂ ਮਿਲੇ ਨਹੀਂ, ਮੇਰੀਆਂ ਤਾਂ ਹੀ ਬੋਲੀਆਂ ਵਾਲੀਆਂ ਸੁਣ ਲੈਂਦੇ ਹੋ, ਪਰ ਦਿਖਾਈਏ ਆਹ ਫਿਰਦੀ ਮਢਰਾਉਂਦੀ ਚਾਰ ਚੁਫੇਰੇ, ਨੇਰ ਛੱਡਿਆ ਹੋਇਆ ਇਹਨੇ ਅੱਜ, ਤਿਆਰ ਕਾਹਦੀ ਹੋਈ ਆ, ਰੱਬ ਨੇ ਨੇਰ ਵਸਾਇਆ ਹੋਇਆ। ਲਓ ਜੀ,
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਸ
ਬਸ।
ਇੰਨਾ ਕੀ ਸੀ ਇਹਦਾ ਤਾਂ ਅੱਜ। ਅੱਜ ਬਈ ਨਵਾਂ ਪਾਇਆ ਹੋਇਆ ਲਹਿੰਗਾ। ਲਹਿੰਗਾ ਕੀ ਹੈ ਇਹ? ਲਹਿੰਗਾ
ਸੋਹਣਾ ਬਣਿਆ, ਸਾਰੇ ਜਾਣੇ ਦੱਸਿਓ, ਠੀਕ ਹੈ?
ਤੇਰੇ ਨਾਲ ਗਲ ਵੱਢ ਕੇ ਲੈ ਜਾਣਾ ਕਿਸੇ ਨੇ।
ਨਹੀਂ ਲੈ ਕੇ ਜਾਂਦੇ।
ਆ ਬਈ ਇੱਥੋਂ ਵੱਢਣਾ ਜੜੋਂ ਕਰਕੇ ਹੈਂ। ਸਹੀ ਗੱਲ, ਮੈਂ ਕਮਿਸ਼ਨ ਕਰ ਲੈਣਾ, ਲੁੱਟਣਾ ਖੋਣਾ ਆ ਜਾਣਾ।
ਅੱਛਾ,
ਆਣਗੇ ਵੀ ਜਿੰਨਾ ਸੋਨਾ ਇਹਦਾ ਲਾ ਲਿਆ ਅੱਧੋ ਅੱਧੀ ਆਪਣਾ ਹੈ। ਠੀਕ ਆ,
ਠੀਕ ਹੈ ਜੀ।
ਸੋਹਣਾ ਲੱਗਦਾ। ਮੈਂ ਰਾਤ ਦਾ ਨਾਈਟ ਸੂਟ 'ਚ ਵੀ ਫਿਰਦਾ ਤੇ ਤਿਆਰ ਵੀ ਹੋਈ ਫਿਰਦੀ ਆ। ਕਿੱਥੇ ਜਾ ਰਹੇ ਆ ਆਪਾਂ ਅੱਜ?
ਘਰੇ ਹੀ ਆ ਮੈਂ, ਕਿਤੇ ਨਹੀਂ ਜਾ ਰਹੀ। ਮੈਂ ਤਾਂ ਰੀਲਾਂ ਸ਼ੂਟ ਕਰਨ ਵਾਸਤੇ ਸੂਟ ਪਾਇਆ ਸੀ, ਹੁਣ ਮੈਂ ਲਾ ਦੇਣਾ।
ਸੋ ਮਨਪ੍ਰੀਤ ਦਾ ਨਵਾਂ ਕੀ ਕਹਿ ਸਕਦੇ ਆ?
ਸੋ ਨਿਊ ਡਿਜ਼ਾਈਨ ਬਣਿਆ ਸੀਗਾ, ਸੋ ਮੈਂ ਕਿਹਾ ਮੈਂ ਦਿਖਾ ਦਾਂ।
ਚਲੋ ਇਸ ਬਹਾਨੇ ਵਲੌਗ ਹੀ ਬਣ ਗਿਆ ਨਾ।
ਹੋਰ
ਪਰ ਮੌਸਮ ਬੜਾ ਅੱਜ ਹੋਇਆ ਪਿਆ ਖਰਾਬ ਤੇ ਸੋਹਣਾ ਹੋਇਆ ਪਿਆ, ਸੋਹਣਾ ਵੀ ਕਹਿ ਸਕਦੇ ਹਾਂ, ਮੀਂਹ ਵੀ ਨਾ ਆ ਜੇ।
ਸੋਹਣਾ ਹੋਇਆ ਪਿਆ ਹੈ ਨਾ।
ਸੋ ਪ੍ਰੋਗਰਾਮ ਤੇ ਵੀ ਜਾਣਾ, ਲਾਈਟ ਵੀ ਸਵੇਰ ਦੀ ਗਈ ਹੋਈ ਆ, ਨਹਾਤੇ ਵੀ ਨਹੀਂ ਅੱਜ ਤੇ ਕੱਪੜੇ ਪ੍ਰੈਸ ਕਰਨ ਵਾਲੇ ਆ। ਤੇ ਅੱਜ
ਸੋ ਅੱਜ ਬਿਨਾਂ ਪ੍ਰੈਸ ਕੀਤੇ ਕੱਪੜੇ ਪਾ ਕੇ ਜਾਣੇ ਆ ਜੱਸ ਨੇ।
ਪ੍ਰੋਗਰਾਮ ਲੱਗਣਾ ਕਿ ਜਿੱਦਾਂ ਨਾ ਕੁੱਜੇ 'ਚ ਕੱਢਿਆ ਹੁੰਦਾ ਕੁੜਤਾ ਪਜਾਮਾ, ਅੱਜ ਐਂ ਲੱਗੂ ਪਾਇਆ। ਨਹਾਤਾ ਵੀ ਨਹੀਂ ਜਾਣਾ ਤੇ ਵਾਲਾਂ ਦਾ ਵੀ ਬੁਰਾ ਹਾਲ ਹੋਇਆ ਪਿਆ, ਸੁਸਤੀ ਪਈ ਪਈ ਆ। ਠੀਕ ਆ, ਉਧਰੋਂ ਹਨੇਰੀ ਤੁਰੀ ਜਾਂਦੀ ਆ।
ਅੱਛਾ,
ਬਾਈਕ ਤੇ ਭੱਠੇ ਤੇ ਗਿਆ ਸੀ, ਥੋੜਾ ਕੰਮ ਸੀਗਾ ਤੇ ਅੱਖਾਂ 'ਚ ਮਿੱਟੀ ਪੈ ਗਈ, ਆ ਮਰੀ ਹੋਈ ਜਾਂਦਾ, ਕਚਕਾ ਕਚ ਕਰ ਕਰ ਕਿਰਕ ਬੜੀ ਪਈ ਆ ਵਾਲਾਂ ਦੇ ਵਿੱਚ ਤੇ ਹਵਾ ਵਿੱਚ
ਉਹ ਤਾਂ ਨਹਾ ਕੇ ਹੀ ਨਿਕਲੂਗੀ। ਪਾਣੀ ਗਰਮ ਹੋਊਗਾ, ਇੱਕ ਜਾਣਾ ਨਹਾ ਸਕਦਾ, ਕੋਈ ਵੀ ਨਹਾ ਲੇ।
ਠੰਡਾ ਪਾਣੀ ਵਿੱਚ ਨਹਾਉਣਾ ਕਿਹੜਾ ਸੌਖਾ, ਬਹੁਤ ਔਖਾ ਜੀ।
ਠੰਡਾ ਨਹੀਂ, ਗਰਮ ਆ, ਥੋੜਾ ਜਿਹਾ ਗਰਮ ਤਾਂ ਹੋਊਗਾ ਹੀ।
ਉਹ ਨਹਾ ਲਿਆ ਲਵ,
ਉਹ ਤਾਂ ਪਹਿਲਾਂ ਨਹਾਤਾ ਸੀ।
ਉਦੋਂ ਬਾਅਦ ਤਾਂ ਲਾਈਟ ਹੀ ਨਹੀਂ ਗੁੱਡੀ।
ਆਈ ਆ, ਉਸ ਤੋਂ ਬਾਅਦ ਗਈ ਆ, ਕਿੰਨੇ ਟਾਈਮ ਬਾਅਦ ਗਈ ਆ?
ਲਾਈਟ ਤਾਂ ਬਹੁਤ ਚਿਰ ਦੀ ਨਹੀਂ ਅੱਜ ਹਨੇਰ।
ਅੱਧੇ ਘੰਟੇ ਬਾਅਦ, ਅੱਧੇ ਘੰਟੇ ਬਾਅਦ ਗਈ ਆ।
ਸਹੀ ਗੱਲ ਆ,
ਨਹਾ ਸਕਦੇ ਹੋ ਜੇ ਤੁਸੀਂ ਨਹਾਉਣਾ ਹੋਵੇ। ਜਦੋਂ ਥੋੜਾ ਦਿਲ ਹੀ ਨਹੀਂ ਕਰਦਾ, ਫਿਰ ਤੁਸੀਂ ਬਹਾਨਾ ਜਿਹੜਾ ਮਰਜ਼ੀ ਬਣਾ ਲਿਓ।
ਉਹ ਜਦੋਂ ਬੋਲਿਆ ਵੀ ਨਹੀਂ ਜਾਂਦਾ ਯਾਰ, ਬੁਰਾ ਹਾਲ ਹੋਇਆ ਪਿਆ।
ਪ੍ਰੋਗਰਾਮ ਲਗਾ ਲਗਾ ਕੇ, ਹਨਾ।
ਹਾਂ ਜ਼ੋਰ ਬੜਾ।
ਤੇ ਮੇਰਾ ਸੂਟਾਂ ਦਾ ਕੰਮ ਪਤਾ ਕਿੰਨਾ ਪੈਂਡਿੰਗ ਪਿਆ, ਉਹ ਵੀ ਕਰਾਉਣਾ ਤੁਸੀਂ ਜਾ ਕੇ।
ਪਹਿਲਾਂ ਤਾਂ ਇਹਦੇ ਨਾਲ ਮੈਨੂੰ ਸੂਟਾਂ ਦਾ ਨਾਲ ਕਰਾਉਣਾ ਪੈਂਦਾ ਸਾਰਾ, ਹਨਾ, ਕਿ ਨਵੇਂ ਨਵੇਂ ਆਰਡਰ।
ਮੈਨੂੰ ਕੱਲੀ ਨੂੰ ਤੁਸੀਂ ਜਾਣ ਨਹੀਂ ਦਿੱਤੇਗੇ। ਤੇ ਮੈਂ
ਉਹ ਕੱਲੇ ਇਹਨੂੰ ਕਹ ਸਕੂਟਰੀ ਲੈ ਆ ਤੇ ਸਕੂਟਰੀ ਲੈ ਜਾਂਦੀ ਨਹੀਂ ਇਹ।
ਤਾਂ ਕਾਰ ਤੇ ਹੀ ਜਾਊਂਗੀ, ਗੱਡੀ
ਕਾਰ ਤੇ ਨਾ ਤੂੰ ਪਹੁੰਚੇ ਤੇ ਨਾ ਜਿਹੜਾ ਘਰੋਂ ਹੋਰ ਨਿਕਲਿਆ ਗਾਂਹ ਮੱਥੇ ਲਾ ਕੇ ਨਾ ਪਹੁੰਚੇ, ਨਾ ਉਹ ਨਾ ਅਗਲਾ ਪਹੁੰਚੇ ਤੇ ਨਾ ਤੂੰ ਪਹੁੰਚੇ।
ਤੇ ਸਕੂਟਰੀ ਤੇ ਮੈਂ ਪਹੁੰਚ ਜਾਊਂਗੀ, ਸਕੂਟਰੀ ਕਿਹੜਾ ਮੈਨੂੰ ਆਉਂਦੀ ਆ।
ਸਕੂਟਰੀ ਕਿਹੜਾ ਮੈਨੂੰ ਆਂਦੀ ਆ, ਫਿਰ ਤੁਹਾਨੂੰ ਮੈਂ ਕਹੀ ਤਾਂ ਜਾਂਦੀ ਆ।
ਸਕੂਟਰੀ ਵੱਜ ਕੇ ਰੋਕਤਾ ਜਾਊ ਸਕੂਟਰ ਬੰਦ, ਗੱਡੀ ਥੱਲੇ ਬੰਦੇ ਤੋਂ ਆਉਣੇ ਤੇਰੇ ਤੋਂ, ਨਾਲੇ ਬੀਬੀਆਂ ਦੀ ਡਰਾਈਵਿੰਗ ਤੈਨੂੰ ਪਤਾ ਤਾਂ ਹੈਗਾ।
ਨਹੀਂ, ਮੈਂ ਪਰਫੈਕਟ ਸਿੱਖ ਕੇ ਫੇਰ ਚਲਾਉਂਗੀ।
ਉਹੀ ਤਾਂ ਗੱਲ ਆ ਨਾ, ਪਰਫੈਕਟ ਨਾ ਤੂੰ ਸਿੱਖੇ ਤਾਂ ਨਾ ਤੂੰ ਚਲਾਵੇਂ।
ਮੈਂ ਸਿੱਖ ਲੂੰਗੀ, ਇੰਨਾ ਵੀ ਨਹੀਂ ਹੈਗਾ।
ਸੋ ਪਹਿਲਾਂ ਇਹ ਸਾਰੇ ਦੱਸਿਓ, ਕਾਫੀ ਦਿਨਾਂ ਬਾਅਦ ਇਕੱਠਿਆਂ ਨੂੰ ਦੇਖ ਕੇ ਤੁਹਾਨੂੰ ਵਧੀਆ ਲੱਗਿਆ ਹੋਊਗਾ ਕਿ ਬਲੌਗ ਬਹੁਤ ਦਿਨ ਹੋ ਗਿਆ ਪਾਇਆ ਹੀ ਨਹੀਂ ਹੈ ਨਾ। ਮਹੀਨਾ ਹੋ ਗਿਆ ਜੀ, ਮਹੀਨਾ ਹੋ ਗਿਆ ਵਲੌਗ ਹੀ ਨਹੀਂ ਬਣਿਆ ਹੀ ਨਹੀਂ ਗਿਆ ਤੇ ਪਾਈਏ ਕਿੱਥੋਂ।
ਕਾਫੀ ਟਾਈਮ ਹੋ ਗਿਆ ਸੀ। ਨਹੀਂ ਨਹੀਂ,
ਸੋ ਰਾਤ ਨੂੰ 12-1 ਵਜੇ ਮੈਂ ਵਾਪਸ ਮੁੜਦਾ, ਉਦੋਂ ਨੂੰ ਇਹ ਸੌਂ ਜਾਂਦੀ, ਅਗਲੇ ਦਿਨ ਫੇਰ ਤਿਆਰੀ ਹੁੰਦੀ ਪ੍ਰੋਗਰਾਮ ਤੇ ਜਾਣ ਦੀ, ਠੀਕ ਆ। ਸੋ ਟਾਈਮ ਹੀ ਨਹੀਂ ਲੱਗਦਾ।
ਟਾਈਮ ਜੱਸਦਾ ਨਹੀਂ ਲੱਗਦਾ, ਆਪਾਂ ਤਾਂ ਵਿਹਲੇ ਆ।
ਹੋ ਜੀਏ ਵਿਹਲੇ ਵਿਹਲੇ ਆ, ਵਧੀਆ ਨਜ਼ਾਰੇ ਆ, ਮੌਜ ਨਾਲ ਸੁੱਤੀ ਪੈਂਦੀ ਘੋੜੇ ਵੇਚ ਕੇ। ਕੋਈ ਪਤਾ ਨਹੀਂ ਘਰ ਵਾਲਾ ਰਾਤ ਨੂੰ ਕਿੰਨੇ ਵਜੇ ਘਰੇ ਆਉਂਦਾ, ਕੋਈ ਨਹੀਂ ਪਤਾ ਘਰ ਵਾਲਾ ਕਿੰਨੇ ਵਜੇ ਰਾਤ ਨੂੰ ਘਰੇ ਆਉਂਦਾ ਜਾਂ ਕਿੰਨਾ ਟਾਈਮ ਲੱਗਦਾ ਜਾਂ ਕੀ ਆ ਜਾਂ ਨਾ।
ਇੰਨੇ ਵੀ ਨਜ਼ਾਰੇ ਨਹੀਂ ਹੈਗੇ ਕਿ ਕੰਮ ਬਹੁਤ ਕਰਨਾ ਪੈਂਦਾ।
ਇਹਦੇ ਆਉਣ ਚੱਲੀ ਜਾਂਦੇ ਨੇ ਵਕਾਟੇ, ਫੋੜ ਵਾਲੇ ਵਕਾਟੇ ਛੱਡੇ ਤੇ ਸੁੱਤੀ ਹੋਈ ਦੇ। ਠੀਕ ਆ, ਲਓ ਫਿਰ ਬਾਪੂ ਨੂੰ ਮਿਲਾਉਣੇ ਤੁਹਾਨੂੰ, ਆ ਜਾਓ। ਕਿਵੇਂ ਬਾਪੂ, ਬੜੀ ਹਵਾ ਛਡਾਈ ਆ,
ਹਵਾ ਰਾਤ ਹੀ ਚੱਲੀ ਜਾਂਦੀ ਹੈ।
ਰਾਤ ਹੀ ਚੱਲੀ ਜਾਂਦੀ ਆ। ਫਿਰ ਅਸੀਂ ਸਵੇਰੇ ਵੇਖੀ ਨਾ, ਸਾਰੀ ਰਾਤ ਉਹ ਤੁਰੇ ਹੀ ਫਿਰਦਾ ਰਿਹਾ।
ਹੋਰ।
ਆਓ ਵੇ ਸੀਰਾ ਕਹਿੰਦਾ ਬਾਪੂ ਦਾ ਪੈਗ ਬੰਦ ਕਰਨਾ। ਸੀਰੇ ਕਰ ਦਈਏ ਪੈਗ ਬੰਦ ਬਾਪੂ ਦਾ? ਪੈਗ ਲਾ ਕੇ ਤੁਸੀਂ ਦੋਨੇ ਬਹੁਤ ਖਰਾਬ ਕਰਦੇ ਆ।
ਇਹ ਭਾਈ ਇਹ ਵੀ ਖਰਾਬ ਕਰਦਾ, ਮੇਰਾ ਕੋਈ ਕਸੂਰ ਨਹੀਂ।
ਕਿਉਂ ਤੂੰ ਵੀ ਨਾਲ ਹੀ ਕਰਦਾ ਖਰਾਬ?
ਐਵੇਂ ਕੁੱਟ ਕੁੱਟ ਕਰੀ ਜਾਊਗਾ।
ਗੱਲ ਸੁਣ, ਤੂੰ ਨਹੀਂ ਨਾਲ ਕਰਦਾ ਖਰਾਬ?
ਹਾਂ, ਇਹ ਵੀ ਕਰਦਾ।
ਹੈਂ, ਤੂੰ ਨਹੀਂ ਕਰਦਾ ਏ?
ਇਹ ਵੀ ਬਹੁਤ ਬਹੁਤ ਪਾਠਣ ਦਿੰਦਾ।
ਠੀਕ ਆ, ਤਾਂ ਤੁਹਾਨੂੰ ਬਾਹਰਲਾ ਵਿਊ ਦਿਖਾਉਣੇ ਆ ਆਪਾਂ ਇੱਥੇ, ਨਾਲ ਤੁਹਾਨੂੰ ਸ਼ੈਂਕੀ ਨੂੰ ਮਿਲਾਉਣੇ ਆ, ਠੀਕ ਆ। ਤੇ ਬਾਹਰ ਮਾਹੌਲ ਬਹੁਤ ਘੈਂਟ ਬਣਿਆ ਪਿਆ ਇੱਥੇ। ਸਰੋਂ ਜਿਹੜੀ ਆਪਾਂ ਤੋਂ ਬੀਜੀ ਸੀ ਪਹਿਲਾਂ ਵਾਲੇ ਵਲੌਗ ਦੇ ਵਿੱਚ ਥੋੜੀ ਥੋੜੀ ਉੱਗੀ ਸੀ, ਜਦੋਂ ਆਪਾਂ ਗੱਲ ਕਰਦੀ ਉੱਗ ਪਊਗੀ। ਸੋ ਬਾਬੇ ਦੀ ਕਿਰਪਾ ਨਾਲ ਸਰੋਂ ਉੱਗ ਪਈ ਸੀ ਤੇ ਫੁੱਲ ਵੀ ਲੱਗੇ ਆ, ਤੁਹਾਨੂੰ ਦਿਖਾਉਣੇ ਆ। ਆਹ ਉਹ ਸਰੋਂ ਆ। ਸੋ ਵੇਖ ਲਓ ਕਿੱਡੀ ਕਿੱਡੀ ਹੋ ਗਈ ਆ ਤੇ ਕਿੰਨਾ ਆਪਣਾ ਮਾਹੌਲ ਘੈਂਟ ਲੱਗਦਾ ਦੇਖੋ, ਠੀਕ ਆ। ਇਹ ਦ੍ਰਿਸ਼ ਸਪੈਸ਼ਲ ਉਹਨਾਂ ਵਾਸਤੇ ਆ ਜਿਹੜੇ ਸਾਨੂੰ ਬਾਹਰ ਤੋਂ ਫੋਲੋ ਕਰਦੇ ਨੇ, ਕਿਉਂਕਿ ਉਹ ਚੀਜ਼ਾਂ ਨੂੰ ਮਿਸ ਕਰਦੇ ਨੇ, ਆਪਣੇ ਪੰਜਾਬ ਨੂੰ, ਆਪਣੇ ਖੇਤਾਂ ਨੂੰ। ਦੇਖ ਕਿੰਨੇ ਖੱਟੇ ਖੱਟੇ ਫੁੱਲ ਘੈਂਟ ਲੱਗਦੇ ਨੇ, ਪਰ ਹਵਾ ਚੱਲੀ ਜਾਂਦੀ, ਸਾਨੂੰ ਡਰ ਲੱਗੀ ਜਾਂਦਾ ਕਿ ਇਹਦਾ ਫਲ ਝੜ ਨਾ ਜਾਵੇ ਸਰੋਂ ਦਾ, ਨਹੀਂ ਫਿਰ ਝਾੜ ਘਟ ਜਾਊਗਾ। ਤੇ ਸਰੋਂ ਦੀ ਆਪਣੀ ਸਬਜ਼ੀ ਵੀ ਦੇਖ ਲਓ, ਐਨ ਪੂਰੀ ਇੰਨੀ ਵੱਡੀ ਹੋ ਗਈ ਆ ਕਿ ਸਾਰਿਆਂ ਨੂੰ ਕਿਹਾ ਆਂਢ ਗੁਆਂਢ ਨੂੰ ਬਈ ਲੈ ਜਾਇਆ ਕਰੋ, ਫ੍ਰੀ ਸੇਵਾ, ਜਿੰਨੀ ਮਰਜ਼ੀ ਹਰੀ ਸਬਜ਼ੀ ਵੱਢ ਕੇ ਵਰਤਿਆ ਕਰੋ, ਬਿਨਾਂ ਰੇਹ ਸਪਰੇਅ ਤੋਂ ਬੀਜੀ ਸੀਗੀ। ਪਰ ਇਹ ਇੰਨੀ ਵਧੀਆ ਹੋ ਗਈ ਆ, ਹੁਣ ਪਹਿਲਾਂ ਨਿਸਰਨੀ ਸ਼ੁਰੂ ਹੋ ਗਈ, ਵੱਢੀ ਨਹੀਂ ਗਈ, ਖਾਧੀ ਨਹੀਂ ਗਈ, ਥੋੜ੍ਹਾ ਜਿਹਾ ਥਾਂ ਸੀਗਾ ਤੇ 2 ਘੰਟੇ ਲਾ ਕੇ ਉਦੋਂ ਆਪਾਂ ਬੀਜਤਾ ਸੀਗਾ। ਤੇ ਦੇਖੋ ਕਿੰਨੀ ਕੁ ਪਰਮਾਤਮਾ ਨੇ ਕਿਰਪਾ ਕੀਤੀ ਤੇ ਕਿੰਨਾ ਬਣ ਗਿਆ ਹਨਾ। ਸ਼ੈਂਕੀ ਆ ਗਿਆ, ਸ਼ੈਂਕੀ ਨਾਲ ਮਿਲਾਉਣੇ ਤੁਹਾਨੂੰ ਆਪਾਂ। ਲਓ ਵੀ ਦੋਸਤੋ, ਆਪਣਾ ਡੌਗ ਦੇਖੋ ਤੇ ਪਿੱਛੇ ਸਰੋਂ ਦੇਖੋ ਕਿੰਨੀ ਘੈਂਟ ਲੱਗਦੀ ਹੈ ਤੇ ਵਾਲ ਉੱਡਦੇ ਕਿੰਨੇ ਸੋਹਣੇ ਲੱਗਦੇ ਡੌਗ ਦੇ, ਲੱਗਦਾ ਨਾ ਨਾਰਨੀ ਵਾਲਾ ਸ਼ੇਰ।
ਇਹ ਹੈ ਜੀ ਮੇਰਾ ਡੌਗ। ਦੇਖੋ ਕਿੰਨੇ ਸੋਹਣੇ ਲੱਗਦੇ ਵਾਲ ਉੱਡਦੇ ਸ਼ੈਂਕ। ਹੁਣ ਮੇਰਾ ਪੁੱਤ ਵੱਡਾ ਹੋ ਗਿਆ, ਹੁਣ ਸੋਹਣਾ ਲੱਗ ਬਣ ਚੱਲਿਆ ਬਾਹਲਾ ਜ਼ਿਆਦੇ। ਇੰਜੋਏ ਕਰ ਰਿਹਾ। ਮੌਸਮ ਥੋੜਾ ਜਿਹਾ ਹੋ ਗਿਆ ਖਰਾਬ ਹੁਣ, ਪੱਲੜ ਪੁੱਲੜ ਉੱਡੀ ਜਾਂਦੇ ਆ। ਤੇ ਇੱਧਰ ਆਪਣੀ ਸਰੋਂ ਦੇਖੋ, ਘੈਂਟ ਲੱਗਦੀ ਆ ਪੂਰੀ। ਹੁਣ ਤੂੰ ਘਰੇ ਜਾ ਵੜਾ ਸ਼ੈਂਕ, ਤੂੰ ਘਰੇ ਜਾ ਵੜਾ ਹੁਣ ਪੁੱਤ, ਠੀਕ ਆ? ਓਕੇ, ਚੱਲ ਚਲੀ ਘਰੇ ਫਿਰ। ਇੱਧਰ ਆ ਦੇ ਰੂਮ ਹੁੰਦੀ ਜਮਾ ਹੈ, ਜਮੀ ਰੂਮ ਬਣ ਗਿਆ ਲੱਗਦਾ। ਲਓ ਬਾਪੂ ਜੀ ਨੂੰ ਮਿਲ ਲਓ। ਚਲੀ ਗਈ ਸ਼ੈਂਕ, ਇੱਥੇ ਬਹਿ ਗਿਆ। ਹੂੰ ਚਲੋ ਘਰੇ ਚਲੋ, ਚਲੋ ਵੀ ਘਰੇ ਚੱਲੀਏ, ਘਰੇ ਚਲੋ। ਹਨੇਰ ਰਾਤ ਦਾ ਇੰਨਾ ਜ਼ਿਆਦਾ ਚੱਲ ਰਿਹਾ, ਪੱਲੜ ਪੁੱਲੜ ਲੱਗਦਾ ਫਟ ਜਾਣੇ ਸਾਰੇ ਆਪਣੇ। ਦੇਖੋ ਸਾਰੇ ਪੱਲੜ ਉਖੜ ਗਏ ਨੇ, ਹਵਾ ਇੰਨੀ ਰਾਤ ਦੀ ਤੇਜ਼ ਚੱਲ ਰਹੀ ਆ। ਜੁੰਡੇ ਸਾਰੇ ਖਿੱਲਰ ਗਏ ਹਵਾ ਦੇ ਨਾਲ, ਸਾਰੇ ਜੁੰਡੇ ਖਿੱਲਰ ਚੁੱਕੇ ਹਵਾ ਦੇ ਨਾਲ ਤੇਰੇ।
ਕੋਈ ਗੱਲ ਨਹੀਂ, ਮੈਂ ਦੁਬਾਰਾ ਵਾਲ ਲੂੰਗੀ।
ਦੁਬਾਰਾ ਵਾਲੇਂਗੀ? ਠੀਕ ਆ। ਆਹ ਨਿਊ ਡਿਜ਼ਾਈਨ ਆ ਸਾਡਾ ਹੈ। ਇਹ ਤਾਂ ਮਹਿੰਗੇ ਕੰਮ ਬਹੁਤ ਜ਼ਿਆਦਾ ਹੋਊਗਾ ਯਾਰ, ਤਾਂ ਦੁਪੱਟੇ ਤੇ ਵਰਕ ਹੀ ਬਹੁਤ ਜ਼ਿਆਦਾ ਆ,
ਹੈਵੀ ਹੈ ਦੁਪੱਟੇ ਤੇ।
ਹੈਵੀ ਆ। ਠੀਕ ਆ। ਲਾਈਟ ਵੀ ਮਾੜਾ ਜਿਹਾ ਵਰਕ ਕਰ ਲਿਆ ਕਰ ਕਿਸੇ ਨੇ, ਲਾਈਟ ਵਰਕ ਵੀ ਚਾਹੀਦਾ ਹੁੰਦਾ। ਪਰ ਹੁਣ ਸੀਜ਼ਨ ਆ ਜੀ ਵਿਆਹਾਂ ਦਾ, ਤੇ ਹੁਣ ਸਾਰੇ ਹੈਵੀ ਪਸੰਦ ਨਹੀਂ।
ਜ਼ਿਆਦਾ ਹੈਵੀ ਵੀ ਨਹੀਂ ਤੇ ਲਾਈਟ ਵੇਟ ਵੀ।
ਇਹ ਐਕਚੁਅਲੀ
ਦੁਪੱਟੇ ਤੇ ਲੈਸ ਜਸਟ ਕਰਵਾ ਲਿਓ, ਲਾਈਟ ਵੇਟ ਚ ਬਣ ਸੂਟ।
ਨਹੀਂ, ਸੂਟ ਲਾਈਟ ਹੀ ਆ ਨਾ।
ਹਾਂ, ਸੂਟ ਤਾਂ ਲਾਈਟ ਹੈ ਜਸਟ।
ਹਾਂ ਨਹੀਂ, ਸੂਟ ਲਾਈਟ ਆ ਪਰ
ਘੇਰਾ, ਨੈਕ ਬਣਿਆ ਹੋਇਆ, ਆਰਮ ਥੋੜੀਆਂ ਹੈਵੀ ਕੀਤੀਆਂ ਨੇ।
ਘੈਂਟ ਲੱਗਦਾ। ਨਹੀਂ ਠੀਕ ਆ, ਹੌਲਾ ਜਿਹਾ ਹਨਾ, ਜਿੱਦਾਂ ਕਿ ਬਾਹਲਾ ਹੈਵੀ ਵੀ ਨਹੀਂ, ਕਿ ਜਿਹੜਾ ਬਾਹਲਾ ਹੈਵੀ ਹੁੰਦਾ ਉਹ ਔਖਾ ਹੋ ਜਾਂਦਾ ਥੋੜ੍ਹਾ। ਇੱਕ ਤਾਂ ਮਹਿੰਗਾ ਬਹੁਤ ਪੈਂਦਾ ਜਲਸਾ ਨਾ।
ਇਹ ਵੀ ਮਹਿੰਗਾ,
ਆਹ ਤਾਂ ਆਹ ਵੈਸੇ ਮਹਿੰਗਾ ਹੀ ਆ ਨਾ ਇਹ ਤਾਂ। ਇਹ ਦੁਪੱਟੇ ਤੇ ਵਰਕ ਬਾਹਲਾ ਜ਼ਿਆਦਾ ਆ ਨਾ, ਇਹਦੀ ਬਾਹਲੀ ਮਿਹਨਤ ਆ।
ਟੂ ਮੱਚ ਹੈਵੀ ਆ।
ਇਹ ਫਿਰ ਦੁਪੱਟਾ ਨਾ ਲਵੇ ਨਾ, ਜ਼ਰੂਰੀ ਤਾਂ ਨਹੀਂ ਦੁਪੱਟਾ ਇੰਨਾ ਹੈਵੀ ਬਣਾਉਣਾ, ਲੈਸ ਲਵਾ ਸਕਦੇ ਆ। ਇੰਨਾ ਕੁ ਤਾਂ ਹਿਸਾਬ ਆ ਗਿਆ ਮੈਨੂੰ।
ਚੁਆਇਸ ਚੁਆਇਸ ਆਪੋ ਆਪਣੀ, ਜਿਵੇਂ ਮਰਜ਼ੀ ਕਰ ਸਕਦੇ ਹੋ।
ਸੋ ਮੌਸਮ ਹੋ ਗਿਆ ਚੇਂਜ ਤੇ ਠੰਡ ਭਾ ਚੱਲੀ ਆ, ਹੁਣ ਦਿਨ ਲੱਗਣ ਲੱਗ ਗਏ ਵਧੀਆ। ਲਓ ਜੀ, ਆ ਗਿਆ ਆਉਂਦੀ ਪ੍ਰੀਤੋ ਫੇਰ। ਹਾਂ, ਹੁਣ ਇਹਦਾ ਸ਼ੂਟ, ਫੋਟੋ ਸ਼ੂਟ ਕਰਨਾ।
ਹੂੰ।
ਮੈਂ ਹੈਗਾ ਬਿਜ਼ੀ ਤੇ ਪਤਾ ਹੀ ਨਹੀਂ ਕਿੰਨੇ ਕੁ ਸੂਟ ਬਣਾ ਲਏ ਆਪਦੇ ਮਗਰੋਂ, ਮੇਰਾ ਧਿਆਨ ਨਹੀਂ ਗਿਆ, ਨਹੀਂ ਤਾਂ ਮੈਂ ਇਹਨੂੰ ਫੜ ਕੇ
ਮੇਰਾ ਫੇਵਰੇਟ ਸੂਟ ਆ ਇਹ। ਹਜੇ ਮੈਂ ਮੰਮਾ ਨੂੰ ਆ ਇੰਨਾ ਸੂਟ ਪਸੰਦ ਆਇਆ, ਮੰਮਾ ਦਾ ਵੀ ਬਣਾਉਣਾ ਸੇਮ ਸੂਟ। ਮੰਮਾ ਨੇ ਆਰਡਰ ਦੇਤਾ ਮੈਨੂੰ ਪਹਿਲਾਂ ਹੀ।
ਹਾਏ ਤਾਂ ਮੈਂ ਇਹਨੂੰ ਫੜ ਕੇ ਰੱਖਦਾ ਮੈਂ। ਸੋ ਇਹਨੂੰ ਹੁੰਦਾ ਕਿ ਮੈਂ ਨਵਾਂ ਆਰਡਰ ਤਿਆਰ ਕਰਕੇ, ਕਹਿਣ ਦਾ ਮਤਲਬ ਕਿ ਕੋਈ ਵੀ ਚੀਜ਼ ਆ ਜੇ ਪ੍ਰਮੋਸ਼ਨ ਕਰਨੀ ਆ ਨਾ, ਕਿ ਨਵਾਂ ਕੋਈ ਆਰਡਰ ਆ, ਪਹਿਲਾਂ ਸੂਟ ਇਹਨੇ ਆਪਦਾ ਬਣਾਉਣਾ ਸੀਗਾ। ਤੇ ਦਾੜੀ ਨਾਲ ਤਾਂ ਮੁੱਛਾਂ ਵੱਧ ਜਾਂਦੀਆਂ ਮੇਰੇ ਹਿਸਾਬ ਨਾਲ, ਹੈ ਓਏ?
ਨਹੀਂ ਵਧੀਆ।
ਨਹੀਂ ਵੱਧਦੀਆਂ? ਠੀਕ ਆ, ਇਹ ਵੀ ਘੱਗਰਾ ਜਿਹਾ ਲੱਗਦਾ ਨਾ ਕਿ ਸਲਵਾਰ ਸੂਟ ਆ?
ਹੂੰ। ਨਹੀਂ, ਸ਼ਰਾਰਾ ਸੂਟ।
ਠੀਕ ਆ, ਓਕੇ। ਸੋ ਪਹਿਲਾਂ ਆਪ ਦਾ ਨਾਲ ਬਣਾਉਣਾ, ਫਿਰ ਉਦੋਂ ਬਾਅਦ ਉਹਨੂੰ ਪਾ ਕੇ ਚੈੱਕ ਕਰਨਾ ਵੀ ਹਾਂ ਉਹ ਚੀਜ਼ ਪਾਸ ਆ, ਜੱਚਦੀ ਆ ਨਹੀਂ ਜੱਚਦੀ, ਠੀਕ ਆ। ਉਦੋਂ ਬਾਅਦ 'ਚ ਫਿਰ ਗਾਂਹ ਤੁਹਾਡੇ ਤੱਕ ਚੀਜ਼ ਪਹੁੰਚਦੀ ਆ ਬੁਟੀਕ ਦੀ, ਠੀਕ ਆ। ਸੋ ਸਾਰੇ ਜਣੇ ਕਰ ਦਿਓ ਸਪੋਰਟ, ਚਲੋ ਕੋਈ ਨਹੀਂ, ਬਹੁਤ ਮਿਹਨਤ ਕਰਦੀ ਆ ਵੈਸੇ ਇਹ, ਬਹੁਤ ਮੱਥਾ ਖਪਾਈ ਕਰਦੀ ਆ।
ਉਹ ਤਾਂ ਹੁੰਦੀ ਹੋਈ ਆ, ਸਾਰਿਆਂ ਦੀ ਹੁੰਦੀ ਆ।
ਮੱਥਾ ਖਪਾਈ ਵਾਕਈ ਫਿਰ ਬਹੁਤ ਹੁੰਦੀ ਆ।
ਹੂੰ।
ਐਸ਼ ਐਸ਼ ਇਹ ਕਰੀ ਜਾਂਦਾ।
ਐਸੇ ਇੰਨੇ ਕੱਪੜੇ ਗੰਦੇ।
ਇਹ ਖੇਡਣ ਵਿੱਚ ਬਹੁਤ ਬਿਜ਼ੀ ਰਹਿੰਦਾ ਪੁੱਤ ਮੇਰਾ। ਐਸ਼ ਹੈਲੋ ਕਰੋ ਸਾਰਿਆਂ ਨੂੰ, ਹੈਲੋ ਹੈਲੋ ਕਰੋ। ਇਹ ਬਹੁਤ ਸੰਗਦੀ ਹੈ ਕੈਮਰੇ ਤੋਂ, ਹਨਾ। ਇਹ ਦੋਨੇ ਮਾਵਾਂ ਦੀਆਂ ਇੱਕੋ ਜਿਹੀਆਂ ਹੀ ਆ, ਕੈਮਰੇ ਮੂਹਰੇ ਨੇ ਬੋਲਦੀਆਂ, ਮਗਰੋਂ ਬਹੁਤ ਬੋਲਦੀਆਂ ਇਹ, ਠੀਕ ਆ। ਆਹ ਤਾਂ ਖਾਸ ਕਰਕੇ, ਆਹ ਤਾਂ ਖਾਸ ਕਰਕੇ ਲੜਾਈ ਦੀ ਪੰਡ ਕੁੱਟਾਂ ਗਾਲ ਕਰਦਾ ਬੀੜਾ ਪਾਰ ਹੈਂ।
ਮਗਰੋਂ ਤਾਂ ਅਸੀਂ ਵਾਰੀ ਨਹੀਂ ਆਉਣ ਦਿੰਦੇ। ਕੁੱਟ ਦੋ, ਆਪੇ ਜੇਲ੍ਹ ਜਾਊਂਗੀ।
ਜੇਲ੍ਹ ਕਾਹਦਾ ਜਾਣਾ ਹੋਇਆ, ਹੋਰ ਕਰਾ ਲੈਣਾ ਵਿਆਹ
ਕਰਾ ਲਓ, ਹੁਣੇ ਕਰਾ ਲਓ, ਜਾਓ।
ਹੈਂ।
ਜਾਓ ਜਾਓ, ਹੁਣ ਤਾਂ ਮੇਰੇ ਕੋਲ ਪੈਸੇ ਪੂਸੇ ਹੈਗੇ ਆ, ਸੇਵ ਕਰ ਲੂੰਗੀ।
ਹੈਗੇ ਆ। ਹੂੰ ਹੂੰ ਮੈਨੂੰ ਜਦੋਂ ਕਹਿੰਦਾ ਨਾ ਮੈਨੂੰ ਬਜਟ ਜਿੰਨੀ ਹੋਈ ਚੱਲ ਮੈਨੂੰ ਬਜਟ ਦੇ ਲੈ, ਕਹੂ ਕਿ ਮੈਂ ਆਪਦੇ ਪੈਸੇ ਮੈਂ ਕੋਲੇ ਰੱਖਣੇ, ਤੇਰੇ ਕੀ ਪਤਾ ਮੈਨੂੰ ਤੂੰ ਕਿੱਦੇ ਛੱਡ ਦੇ, ਤੂੰ ਭਲਾ ਹੋਰ ਵਿਆਹ ਕਰਾ ਲੈ। ਤੇ ਕਹਿੰਦੀ ਮੈਂ ਐਸ਼ ਤਾਂ ਪਾਲ ਲੂੰ ਮਗਰੋਂ। ਮੈਂ ਕਿਹਾ ਆਵਾ ਮੈਨੂੰ ਤਾਂ ਆਉੜੀ ਕੋਈ ਨਹੀਂ ਦਿਮਾਗ 'ਚ ਕਦੇ ਯਾਰ ਹਨਾ ਵੀ ਦੂਜੇ ਵਿਆਹ ਵਾਲੀ ਤਾਂ ਗੱਲ। ਠੀਕ ਆ, ਚਲੋ ਫਿਰ ਕਰਦੇ ਆ ਕੰਟੀਨਿਊ ਵਲੌਗ ਹਨਾ।
ਠੀਕ ਹੈ ਜੀ।